ਥੱਕ ਗਿਆ?
ਹੂੰ।
ਕਿੰਨਾ ਕੁ? ਘਰੇ ਫਿਰਦਾ ਹੀ ਥੱਕਦਾ, ਸਕੂਲ ਜਾ ਕੇ ਬਾਹਲਾ ਥੱਕਦਾ ਤੂੰ ਨਾ। ਜੋ ਤਾਂ ਹੁਣ ਸਾਢੇ ਤਿੰਨ ਛੁੱਟੀ ਮਿਲਣੋਂ ਹਟ ਗਈ ਤੁਹਾਨੂੰ।
ਸਾਨੂੰ ਸੁਨੇਹਾ ਆਉਂਦੀ ਹੈ ਕਲੈਰੀ ਵਾਲਿਆਂ ਨੂੰ।
ਅੱਛਾ, ਕਲੈਰੀਆਂ ਨੂੰ ਬੱਸ ਕਰਕੇ।
ਬੱਸ ਫਿਰ ਚਾਰ ਵਜੇ ਆਉਂਦੀ ਹੈ।
ਚੱਲ ਮੈਂ
ਹੂੰ।
ਪੈਸੇ ਲੱਤੇ ਸੀ ਫਿਰ ਲੋਹੜੀ ਦੇ?
ਨਾ।
ਪਾਥੀਆਂ ਕਿੱਥੋਂ ਲਈਆਂ ਸਕੂਲ ਵਾਲਿਆਂ ਨੇ?
ਸੁੱਚੀਆਂ ਜਿਹੀਆਂ ਕਾਹਤੋਂ ਨੇ ਓਏ?
ਪਾਥੀਆਂ ਕਿੱਥੋਂ ਲਈਆਂ ਸਕੂਲ ਵਾਲਿਆਂ ਨੇ?
ਮੁੱਲ ਲਿਆਈ।
ਹੈਂ?
ਮੁੱਲ ਲਿਆਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਇਹ ਦਿਨ ਹੈਗਾ ਹੈਗਾ ਲੋਹੜੀ ਦਾ, ਸੋਮਵਾਰ ਦਾ ਦਿਨ ਅੱਜ ਤੇਰਾਂ ਜਨਵਰੀ, ਅਤੇ ਲੋਹੜੀ ਦਾ ਤਿਉਹਾਰ ਹੈਗਾ ਅੱਜ। ਜੋਤ ਸਕੂਲੋਂ ਆ ਗਿਆ ਸੀਗਾ, ਜੋਤ ਆ ਗਿਆ ਸੀਗਾ ਤਿੰਨ ਕੁ ਵਜੇ। ਬਸ ਛੁੱਟੀ ਸਾਢੇ ਤਿੰਨ ਹੁੰਦੀ ਹੈਗੀ ਉਹਨਾਂ ਨੂੰ, ਫਿਰ ਥੋੜ੍ਹਾ ਜਿਹਾ ਸੁਨੇਹਾ ਛੁੱਟੀ ਕਰ ਦਿੰਦੇ ਨੇਗੇ ਵੀ ਫਿਰ ਉਸ ਤੋਂ ਬਾਅਦ ਨਾ ਬੱਸ ਜ਼ਿਆਦਾ ਲੇਟ ਆਉਂਦੀ ਹੈਗੀ, ਫਿਰ ਫਿਰ ਉਹ ਅੱਡੇ 'ਤੇ ਬਾਹਲਾ ਚਿਰ ਬੈਠਣਾ ਪੈਂਦਾ ਉਹਨਾਂ ਨੂੰ ਉਸ ਪਿੰਡ 'ਚ। ਦੂਸਰੇ ਪਿੰਡ ਸਕੂਲ ਜਾਂਦਾ ਜੋਤ, ਫਿਰ ਇਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਪਹਿਲਾਂ ਹੀ ਭੇਜ ਦਿੰਦੇ ਨੇ ਵੀ ਇਹਨਾਂ ਦੀ ਬੱਸ ਲੰਘ ਜੂਗੀ ਫਿਰ। ਅਤੇ ਉਸਨੂੰ ਉਹਨੂੰ ਚਾਹ ਪਾਣੀ ਪਿਆ ਕੇ ਫਿਰ ਮੈਂ ਆ ਗਈ ਸੀਗੀ ਇੱਥੇ ਗੋਹਾ ਸਿੱਟਣ। ਇੱਥੇ ਨਾ ਗਿੱਲਾ ਬਾਹਲਾ ਹੋਇਆ ਪਿਆ ਗਾ ਆਪਣੇ, ਝੜ ਜਾ ਰਿਹਾ ਦੋ ਤਿੰਨ ਦਿਨ। ਕੱਲ੍ਹ ਵੀ ਥੋੜ੍ਹਾ ਦਿਨ ਵਧੀਆ ਲਾਇਆ ਸੀ, ਅੱਜ ਤਾਂ ਪੂਰਾ ਵਧੀਆ ਦਿਨ ਲਾਇਆ ਸੀਗਾ। ਵਧੀਆ ਸਵੇਰੇ ਧੁੱਪ ਨਿਕਲੀ ਸੀ ਅੱਜ ਤਾਂ। ਹੁਣ ਤਾਂ ਥੋੜ੍ਹਾ ਜਿਹਾ ਆਠਰ ਗਿਆ ਥਾਂ। ਅਤੇ ਜੇ ਫਿਰ ਘਰੇ ਬੰਨ੍ਹਦੇ ਆ ਪਸ਼ੂਆਂ ਨੂੰ ਸਾਰਾ ਦਿਨ, ਕੱਲ੍ਹ ਸਾਰਾ ਦਿਨ ਘਰੇ ਰੱਖੀਆਂ, ਬਾਹਲਾ ਗਿੱਲਾ ਸੀਗਾ ਵੀ ਫਿਰ ਬਾਹਲਾ ਚਰਗਲ ਜਿਹਾ ਕਰ ਦੇਣਗੀਆਂ ਜੇ ਗਿੱਲੇ 'ਚ ਬੰਨ੍ਹਤੀਆਂ, ਫਿਰ ਅੱਕ ਜਾਂਦੀਆਂ ਨੇ ਘਰੇ ਖੜ੍ਹੀਆਂ। ਬਾਹਰ ਤਿੰਨ ਚਾਰ ਘੰਟੇ ਬਾਹਰ ਬਹਿ ਜਾਂਦੀਆਂ ਨਾ, ਫਿਰ ਵਧੀਆ ਟਿਕੀਆਂ ਰਹਿੰਦੀਆਂ ਨੇ ਅੰਦਰ ਮੱਝਾਂ। ਤਾਂ ਕਰਕੇ ਫਿਰ ਅੱਜ ਆਪਾਂ ਬੰਨ੍ਹ ਹੀ ਦਿੱਤੀਆਂ ਸੀਗੀਆਂ ਗਿੱਲੇ ਜਿਹੇ 'ਚ ਹੀ। ਕੁਛ ਤਾਂ ਅੱਠ ਗਿਆ ਸੀਗਾ ਅੱਜ, ਚਲੋ ਹੁਣ ਧੁੱਪ ਪਿਆ ਕਰੂਗੀ, ਵਧੀਆ ਹੋ ਜਾਊਗਾ ਥਾਂ ਸੁੱਕ ਜੂਗਾ। ਵੈਸੇ ਨਾ ਵਿੱਚ ਹੀ ਗਾਰਾ ਜਿਹਾ ਚੱਕਣਾ ਪੈ ਰਿਹਾ ਸੀਗਾ ਮੈਨੂੰ, ਵਿੱਚ ਹੀ ਮਿਲਾਇਆ ਪਿਆ ਸੀਗਾ ਗੋਹਾ ਗਾਰੇ 'ਚ ਹੀ ਗਿੱਲਾ ਕਰਕੇ। ਗਾਰੇ ਜਿਹੇ ਨਾਲ ਥੋੜ੍ਹੇ ਜਿਹੇ ਨਾਲ ਹੀ ਭਾਰੀ ਹੋ ਜਾਂਦਾ ਬੱਠਲ, ਹੁੰਦਾ ਤਾਂ ਥੋੜ੍ਹਾ ਹੀ ਆ। ਇਹ ਬਾਹਰ ਆ ਕੇ ਨਾ ਗੋਹਾ ਵੀ ਘੱਟ ਕਰਦੀਆਂ ਨੇ ਮੱਝਾਂ, ਕਿਉਂ ਫਿਰ ਇੱਥੇ ਜਦੋਂ ਬਾਹਰ ਅੰਦਰ ਆਪਣੇ ਅੱਕ ਜਾਂਦੀਆਂ ਨੇ ਖੜ੍ਹੀਆਂ, ਫਿਰ ਕਰੀ ਜਾਂਦੀਆਂ ਰਹਿੰਦੀਆਂ ਨੇ। ਬਾਹਰ ਫਿਰ ਉਹਨਾਂ ਨੂੰ ਆਰਾਮਦਾਰੀ ਆ ਜਾਂਦੀ ਹੈ ਕੱਚੇ 'ਚ, ਵਧੀਆ ਬਹਿੰਦੀਆਂ ਜ਼ਿਆਦੇ ਨੇਗੇ ਪਸ਼ੂ ਕੱਚੇ 'ਚ ਤਾਂ ਉੱਠਦੀਆਂ ਨਹੀਂ ਹੈਗੀਆਂ, ਆਰਾਮਦਾਰੀ ਨਾਲ ਬੈਠੀਆਂ ਰਹਿੰਦੀਆਂ ਨੇ।
ਗੋਹਾ ਦਾ ਸੁੱਟਣ ਤੋਂ ਬਾਅਦ ਇੱਥੇ ਮੈਂ ਲੱਗ ਗਈ ਸੀਗੀ ਕੱਪੜਿਆਂ ਦੀਆਂ ਤਹਿਾਂ ਲਾਉਣ। ਕੱਪੜੇ ਮੈਂ ਪਹਿਲਾਂ ਲਾ ਕੇ ਰੱਖ ਗਈ ਸੀਗੀ, ਕੋਠੇ ਤੋਂ ਲਾ ਕੇ ਲਈ ਸੀ। ਇੱਥੇ ਮੈਂ ਮੂੰਗਫਲੀ ਜੀ ਖਾਣ ਲੱਗ ਗਈ, ਜੋਤ ਸਕੂਲ ਚੋਂ ਲਿਆ ਸੀ, ਸਕੂਲ 'ਚ ਲੋਹੜੀ ਮਨਾਈ ਸੀ ਉਹਨਾਂ ਦੀ। ਮੂੰਗਫਲੀ ਰਿਉੜੀਆਂ ਵੀ ਹੁਣ ਤਾਂ ਰੁਲੀ ਜਾਂਦੀਆਂ ਰਹਿੰਦੀਆਂ ਨੇ, ਬੱਚੇ ਕੁਛ ਨਹੀਂ ਖਾਂਦੇ ਹੈਗੇ, ਕੁਛ ਮਿੱਠਾ ਜਿਹਾ ਖਾਈ ਜਾਂਦੇ ਰਹਿੰਦੇ ਨੇ ਬਸ। ਜੀਅ ਨਹੀਂ ਕਰਦਾ, ਕਿਸੇ ਦਾ ਵੀ ਨਹੀਂ ਜੀਅ ਕਰਦਾ ਹੁਣ ਤਾਂ, ਪਤਾ ਨਹੀਂ ਕੀ ਹੈਗਾ। ਅੱਗੇ ਕਿੰਨੇ ਮਸਾਂ ਮਿਲਦੇ ਮੂੰਗਫਲੀ ਰਿਉੜੀਆਂ ਲੋਹੜੀ ਵੇਲੇ, ਹੁਣ ਤਾਂ ਜਵਾਕਾਂ ਨੂੰ ਚੀਜ਼ਾਂ ਪਹਿਲਾਂ ਹੀ ਆਮ ਰਹਿੰਦੀਆਂ ਨੇ ਘਰੇ, ਨੱਕ ਮਾਰਦੇ ਰਹਿੰਦੇ ਨੇ ਚੀਜ਼ਾਂ ਨੂੰ। ਇਹ ਕੱਪੜੇ ਮੇਰੇ ਦੋ ਦਿਨਾਂ ਦੇ ਸੀਗੇ। ਅੱਜ ਤਾਂ ਮੈਂ ਸਮੇਤ ਦੋ ਕੀ ਧੋਤੇ ਸੀਗੇ, ਉਹ ਵੀ ਬੱਠਲ 'ਚ ਹੀ। ਲੋੜ ਜੀ ਵਾਲੇ ਕੱਪੜੇ ਧੋਤੇ ਸੀ ਇੱਕ ਦੋ, ਅਤੇ ਕੁਛ ਇਹ ਆਪਣੇ ਕੱਪੜੇ ਕੱਲ੍ਹ ਵਾਲੇ ਸੀਗੇ, ਕੱਲ੍ਹ ਬਾਹਰ ਨਹੀਂ ਕੱਢੇ, ਬਸ ਅੰਦਰ ਹੀ ਪਾਈ ਰੱਖੇ ਆਪਾਂ ਅੰਦਰ ਦਰਵਾਜ਼ੇ 'ਚ ਰੱਸੀ ਜੀ 'ਤੇ। ਅਤੇ ਉਹਨਾਂ ਨੂੰ ਵੀ ਅੱਜ ਧੁੱਪ ਲਵਾਈ ਚੰਗੀ ਤਰ੍ਹਾਂ ਅਤੇ ਵਧੀਆ ਸਾਰੇ ਸੁੱਕ ਗਏ ਸੀ। ਅੱਜ ਦਿਨ ਬਹੁਤ ਸੋਹਣਾ ਲੱਗਿਆ ਸੀਗਾ, ਧੁੱਪ ਵਧੀਆ ਸੀ ਅੱਜ। ਬਸ ਇਸ ਟਾਈਮ ਆਪਣੇ ਨਾ ਤਿੰਨ ਕੁ ਵਜੇ ਦਾ ਟਾਈਮ ਹੈ ਇਹ, ਸਵਾ ਕੁ ਤਿੰਨ ਦਾ, ਢਾਈ ਵਜੇ ਸਾਡੇ ਇਹ ਇੱਕ ਮੰਜੇ ਤੋਂ ਥਾਂ 'ਚ ਧੁੱਪ ਰਹਿ ਜਾਂਦੀ ਹੈਗੀ, ਬਸ ਇਸ ਟਾਈਮ ਤਾਂ ਅੱਧੇ ਮੰਜੇ 'ਤੇ ਹੀ ਰਹਿ ਜਾਂਦੀ ਆ। ਫਿਰ ਐਂ ਲਾਹਾ ਰਹਿੰਦਾ ਵੀ ਬੈਠੇ ਰਹੀਏ ਧੁੱਪੇ ਜਿੰਨਾ ਕੁ ਟਾਈਮ ਹੈਗੀ ਹੈਗੀ, ਫਿਰ ਆਪਣੇ ਸਾਰੇ ਛਾਂ ਆ ਜਾਂਦੀ ਉਹ ਤੋਂ ਬਾਅਦ। ਫਿਰ ਕੋਟੀਆਂ ਟੋਪੀਆਂ ਲੈਣੀਆਂ ਪੈਂਦੀਆਂ ਨੇ, ਧੁੱਪੇ ਤਾਂ ਸਾਰਾ ਕੁਛ ਉੱਤਰ ਜਾਂਦਾ ਇੱਕ ਵਾਰੀ, ਆਰਾਮਦਾਰੀ ਜਿਹੀ ਆ ਜਾਂਦੀ ਹੈਗੀ। ਬਸ ਕੱਪੜਿਆਂ ਦਾ ਵੀ ਸਾਰਾ ਦਿਨ ਹੀ ਚੱਲੀ ਜਾਂਦਾ, ਧੋ ਲਓ ਤਹਿ ਮਾਰ ਲਓ, ਹੋ ਹੀ ਰਹਿੰਦੇ ਨੇਗੇ, ਬਹੁਤ ਹੁੰਦੇ ਨੇ ਕੱਪੜੇ। ਤਹਿ ਮਾਰੇ ਬਿਨਾਂ ਮੈਨੂੰ ਜੱਕ ਜਿਹੀ ਨਹੀਂ ਆਉਂਦੀ ਉਹਨਾਂ ਚਿਰ, ਸਿੱਟੇ ਜਿਹੇ ਨਹੀਂ ਜਾਂਦੇ ਹੈਗੇ। ਟਾਈਮ ਹੋ ਗਿਆ ਸਵਾ ਛੇ, ਮੈਂ ਰੋਟੀ ਬਣਾ ਰਹੀ ਸੀਗੀ। ਅਤੇ ਲੋਹੜੀ ਵਾਲੇ ਦਿਨ ਨਾ ਸਾਗ, ਅੱਜ ਇਹੋ ਜਿਹੀ ਪਹਿਲੀ ਲੋਹੜੀ ਹੈਗੀ ਵੀ ਜਿਹੜੇ ਦਿਨ ਅਸੀਂ ਸਾਗ ਨਹੀਂ ਬਣਾਇਆ ਹੈਗਾ। ਲੋਹੜੀ ਨੂੰ ਨਹੀਂ ਬਣਾਉਂਦੇ ਹੁੰਦੇ ਹੈ ਨਾ ਸਾਰੇ ਸਾਗ, ਅਸੀਂ ਵੀ ਹਰ ਵਾਰੀ ਬਣਾਉਂਦੇ ਹੁੰਦੇ ਸੀ, ਬਸ ਐਤਕੀ ਨਹੀਂ ਬਣਾਇਆ। ਐਤਕੀ ਨਾ ਅਸੀਂ ਸਾਗ ਚ ਪੰਜ ਕੁ ਦਿਨ ਹੋਏ ਨੇ, ਚਾਰ ਕੁ ਬਣਾਏ ਨੂੰ, ਜਮੀ ਨਹੀਂ ਜੀਅ ਕਰਦਾ ਸੀ ਖਾਣ ਨੂੰ। ਉਹਦੇ ਮੈਂ ਕਿਹਾ ਸੀ ਵੀ ਅੱਜ ਇਹ ਬਣਾਉ ਲਿਆਇਓ ਨਾ, ਬਿਨਾਂ ਦੱਸੇ ਜੇ ਲਿਆਏ, ਫਿਰ ਮੈਨੂੰ ਬਣਾਉਣਾ ਪਿਆ। ਅਤੇ ਕਿਹਾ ਸੀ ਮੈਂ ਵੀ ਲੋਹੜੀ ਨੇੜੇ ਆ, ਹੁਣ ਲੋਹੜੀ ਦੇ ਦਿਨ ਬਣਾਉਣਾ ਪਊ, ਫਿਰ ਬਸ ਅੱਜ ਬਣਾਇਆ ਹੀ ਨਹੀਂ ਹੈਗਾ, ਨਾ ਲਿਆਂਦਾ ਨਾ ਬਣਾਇਆ।
ਬਸ ਥੱਕੇ ਜਿਹੇ ਪਏ ਸੀਗੇ, ਰਾਤ ਹਨੇਰੇ ਜਿਹੇ ਆਏ ਆਪਾਂ। ਲੋਹੜੀ ਮਨਾਈ ਸੀ ਪਿੰਡ 'ਚ, ਕਿਸੇ ਨੇ ਧੀ ਦੀ ਲੋਹੜੀ ਮਨਾਈ ਸੀ। ਰੌਲਾ ਘੱਟ ਪਾ ਲਓ। ਤੇ ਬਸ ਐਂ ਜੇ ਹੋਇਆ ਪਿਆ ਸੀਗਾ ਥਕੇਵਾਂ ਜਿਹਾ, ਸਾਗ ਬਣਾਉਣ ਨੂੰ ਜੀ ਨਹੀਂ ਕਰਿਆ। ਨਹੀਂ ਤੇ ਚੱਲ ਬਣਾ ਹੀ ਲੈਂਦੇ ਫਿਰ, ਨਾ ਮੈਂ ਮੰਗਵਾਇਆ ਨਾ ਬਣਾਇਆ। ਲੋਹੜੀ ਦਾ ਤਿਉਹਾਰ ਹੈਗਾ ਅੱਜ, ਸਾਰਿਆਂ ਨੂੰ happy lohri. ਲੋਹੜੀ ਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ ਸਾਰੇ ਭੈਣ ਭਰਾਵਾਂ ਨੂੰ। ਉਹਨਾਂ ਨੇ ਧੂਈ ਪਾ ਰੱਖੀ ਹੈਗੀ, ਰੋਟੀ ਕਿਸੇ ਨੇ ਨਹੀਂ ਖਾਧੀ ਹਜੇ। ਬਸ ਕੁਛ ਖੋਆ ਜਿਹਾ ਕਰਕੇ ਰੱਜੇ ਜਿਹੇ ਰਹਿੰਦੇ ਨੇਗੇ, ਚਾਹ ਖੋਆ ਖਾ ਲੈਂਦੇ ਆ। ਫਿਰ ਮੈਂ ਕਿਹਾ ਚੱਲ ਮੈਂ ਰੋਟੀਆਂ ਬਣਾ ਲੈਂਦੀ ਹਾਂ, ਜਿਹਨੇ ਜਿੰਨੀ ਖਾਣੀ ਉਹ ਖਾ ਲੈਣਗੇ। ਫਿਰ ਆਪਾਂ ਵੀ ਧੂਈ ਸੇਕਾਂਗੇ ਬੈਠ ਕੇ। ਜੋਤ ਨੇ ਧੂਈ ਪਾ ਲਈ ਹੈਗੀ, ਕਹਿੰਦਾ ਮੈਂ ਧੂਈ ਪਾਉਣਾ ਹੀ ਆ। ਜੋਤ ਰੌਲਾ ਪਾਉਣ ਲੱਗ ਗਿਆ ਸੀਗਾ ਵਾਲਾ, ਛਟੀਆਂ ਮਚਾਈ ਜਾਂਦਾ ਹੈਗਾ। ਮੈਂ ਕਿਹਾ ਵੀ ਤੂੰ ਪਾਥੀਆਂ ਲਾ ਲਾ ਉੱਤੇ, ਛਟੀਆਂ ਨਾਲ ਅੱਗੇ ਅੱਗ ਮਚਾ ਲਈ ਹੁਣ। ਪਾਥੀਆਂ ਨਾਲ ਹੁੰਦੀ ਹੈ ਲੋਹੜੀ ਤਾਂ, ਲੋਹੜੀ ਤੋਂ ਹੀ ਤਾਂ
ਅੱਗ ਦੇਖ ਤੂੰ, ਲਾਟ ਦੇਖ, ਮੈਂ ਕਿਹਾ ਲਾਟ।
ਕਰੀ ਜਾਂਦਾ। ਅੱਗ ਦੇਖੋ ਮੇਰੀ ਲਾਟ, ਦੇਖੋ ਮੇਰੀ ਲਾਟ ਮੱਚਦੀ। ਅੱਗ ਦਾ ਤੈਨੂੰ ਬਾਹਲਾ ਸ਼ੌਂਕ ਆ, ਪੰਗੇ ਲੈਂਦਾ ਹੁੰਦਾ ਅੱਗ ਨਾਲ ਤਾਂ ਹੀ ਬਾਹਲੇ ਚੁੱਲ੍ਹੇ ਮੂਹਰੇ ਬੈਠ ਕੇ। ਮਾੜਾ ਜਿਹਾ ਕਿਹਾ ਸੀ ਮੈਂ, ਤੂੰ ਹੀ ਪਾਉਣੀ ਸੀਗੀ ਜਦੋਂ ਤੂੰ ਪਾ ਲੈ। ਹਾਂ ਹਾਂ, ਫਿਰ ਮੇਰੇ ਕਹਿੰਦਾ ਉਹ ਨਾ ਕਰਿਓ, ਹੋਰ ਨਾ ਕੋਈ ਲਵੇ ਲੱਗਿਓ, ਮੈਂ ਆਪੇ ਪਾਉਂ, ਕੋਈ ਹੋਰ ਨਾ ਹਿੱਸਾ ਲਿਓ ਮੇਰੀ ਤੂੰ ਹੀ ਚ, ਮੈਂ ਹੁਣ ਆਪੇ ਪਾਉਂ। ਜਦੋਂ ਮੇਰੀ ਤੂੰ ਚੱਲ ਪਈ ਉਦੋਂ ਸੱਦੂਗਾ ਸਾਰਿਆਂ ਨੂੰ।
ਓਏ ਉਹ ਕਿੱਡੀ ਸਾਰੀ ਓਏ। ਚੀੜੀ ਵੀ ਮਾਰ ਦੂੰਗਾ।
ਚਲੋ ਰੋਟੀ ਬਣਾ ਲਈ ਆਪਾਂ, ਜਿਹਨੇ ਖਾਣੀ ਹੋਊ ਕਦੋਂ ਮਰਜ਼ੀ ਖਾ ਲੈਣ। ਬਸ ਦੋ ਕੁ ਰੋਟੀਆਂ ਰਹਿ ਗਈਆਂ।
ਇਹਨੇ ਟੇਪ ਹੁੰਦਾ ਹੈ। ਇਹਦੇ ਚੂਹੀ ਵੜੂ, ਥੱਲੇ ਧਰਿਆ ਪਿਆ ਨੇ।
ਕੀ
ਬਾਹਰ।
ਅੰਦਰ ਧਰਿਆ
ਨਹੀਂ, ਅਮਰੀਕਾ ਚ ਉਹ ਅਮਰੀਕਾ ਚ ਅੱਗ ਲੱਗ ਗਈ। ਅਮਰੀਕਾ ਚ
ਹੈ ਆ ਸੁਣਾ ਬੋਲ ਬੈ।
ਕਾਸ ਨੂੰ ਲੱਗ ਗਈ
ਮੱਚ ਗਿਆ ਸਾਰਾ
ਸਾਰੇ ਸਾਰੇ ਚ।
ਜੰਗਲ।
ਥੋੜਾ ਬਰੀਕ ਕਰ ਹਰਮਨ ਵੀ ਅੰਦਰ ਭੱਜ ਗਈ।
ਆਇਆ ਕਰੇ ਤੂੰ ਰੂਬੀ
ਮੂੰਗਫਲੀ ਨਾਲ ਹੀ ਵੱਜਦੀ ਰੂਬੀ ਤਾਂ। ਬਸ ਕਰ, ਹੁਣ ਖਾਈ ਜਾਂਦਾ।
ਖਾਈ ਜਾਂਦੀ ਆ ਉਹ। ਤੂੰ ਹੀ ਮੇਰੇ ਕੰਨੀ ਆਈ ਜਾਂਦਾ, ਜੇ ਉਧਰ ਬੈਠਾ ਉਧਰੋਂ ਲੱਗ ਜਾਂਦਾ ਹੈ।
ਕੀ ਕਰਦੀਆਂ ਰੋਣਾ ਜਾਂ ਹੁਣ ਤੂੰ ਹੀ ਸੇਕਦੇ ਸੀ। ਹੋ ਗਿਆ ਸਾਨੂੰ ਅੱਧਾ ਘੰਟਾ ਬੈਠਿਆਂ ਨੂੰ, ਬਸ ਬੈਠਾਂਗੇ ਹਜੇ ਤੂੰ ਤੇ ਤਾਂ। ਤੇ ਤਿਲ ਵੀ ਆਪਾਂ ਪਾ ਤੇ ਦਲਿੱਦਰ ਕੱਢਤਾ। ਕੀ ਕਿਹਾ ਸੀ ਉਹ?
ਇਸਰ ਜਾਏ ਜੇ ਇਸਰ ਆਏ, ਇਸਰ ਆਏ ਦਲਿੱਦਰ ਜਾਏ।
ਇਸਰ ਆਏ ਇਸਰ ਜਾਏ ਕਹਿੰਦਾ। ਦਲਿੱਦਰ ਦੀ ਜੜ ਚੁੱਲ੍ਹੇ ਪਾਏ ਹੈ, ਨਹੀਂ ਕਿਹਾ ਸੀ ਸੱਤ ਵਾਰੀ?
ਹੂੰ ਹੂੰ ਨੌ ਨੌ ਸੱਤ ਵਾਰੀ ਥੋੜੀ ਕਹਿੰਦੇ ਹੁੰਦੇ ਨੇ।
ਹਾਂ, ਜਾਂ ਪੰਜ ਵਾਰੀ, ਜਾਂ ਪੰਜ ਵਾਰੀ ਜਾਂ ਸੱਤ ਵਾਰੀ ਕਹਿੰਦੇ ਨੇ।
ਤੇਰੀ ਮੁੱਕ ਗਈ ਸੀ ਮੇਰਾ। ਮੈਂ ਤਾਂ ਤਿੰਨ ਵਾਰ ਗਿਆ।
ਚਲੋ ਜੀ, ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਸਾਡੇ ਵੱਲੋਂ ਇੱਕ ਵਾਰੀ ਫੇਰ happy lohri, ਮਾਘੀ ਤੇ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰੇ ਭੈਣ ਭਰਾਵਾਂ ਨੂੰ। ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ।